ਮੰਮੀ।
ਆ ਦੇ, ਆ ਦੇ ਕੱਢ, ਆ ਦੇ ਕੱਢ ਤੇ ਵਿੱਚੋਂ
ਕੀ? ਕੋਲੀ ਮਾਕੂ ਕੱਟ ਦੇ ਮੰਮੀ ਨੇ ਤਾਂ।
ਕੌਲੀ ਬਣਾ ਦੀ। ਹੁਣ ਇਹ ਚ ਤੂੰ ਦਾਲ ਸਬਜ਼ੀ ਪਾ ਕੇ ਖਾ ਲਈ।
ਅੱਧੀ ਕੋਲੀ ਤੋਂ ਤਾਂ ਹੀ ਤੜਕੀ ਪਾਈ।
ਅੱਧੀ ਕੌਲੀ ਤਿੜਕੀ, ਕੋਈ ਨਾ, ਇਹਨੂੰ ਫੈਵਿਕਵਿਕ ਲਾ ਦਾਂਗੇ।
ਰਤਨ।
ਚਲੋ ਖਾ ਲਓ, ਲਓ।
ਮੰਮੀ ਕੱਟ, ਮੰਮੀ ਕੱਟ ਕੇ ਦੇ।
ਪਿੱਛੇ ਨੂੰ ਹੋ ਪਹਿਲਾਂ ਆਪਦਾ।
ਮੈਂ ਬਥੇਰੀਆਂ ਫੋਟੋ ਦੇਖੀਆਂ ਨੇ ਆਤੀਆਂ।
ਫੋਟੋਆਂ ਦੇਖੀ।
ਹਾਂ, ਮੈਂ ਬਥੇਰਾ ਨਹੀਂ ਕਰਦਾ ਸੀ। ਅੱਜ ਮੈਂ ਪਿੱਛ ਪੂਰੀ ਹੋਈ ਹੈ। ਬਾਹਰਲੇ ਦੇਸ਼ ਇੱਕ ਸੱਤ ਦਾ ਕੱਟ ਤੇ ਖਾਧੀ ਆ।
ਇਹ ਅੰਦਰਲੇ ਦੇਸ਼ ਨਹੀਂ ਖਾਂਦੇ, ਖਾ ਸਕਦੇ।
ਥੱਲੇ।
ਆ ਕੀ ਆ ਗੱਬੇ?
ਬੀ ਨੇ।
ਆਏ ਅੱਛਾ, ਐ ਬੀ ਸਾਰੇ ਨਿਕਲ ਜਾਂਦੇ ਆ ਫਿਰ।
ਇਹ
ਲੈ।
ਨਾਲੇ ਇਹ ਚ ਜੂਸ ਕੱਟਾ ਦੀ ਬਹੁਤ ਸੌਖਾ ਹੁੰਦਾ।
ਹਵਾ ਵਾਲੀ ਠੰਡੀ ਆਉਂਦੀ ਆ।
ਹਾਂ, ਤਾਂ ਮੈਨੂੰ ਟੋਪੀ ਤੋਂ ਲੈ ਲੁੱਪੀ ਆ।
ਤੂੰ ਸਿੱਟਦਾ ਸੀ ਥੱਲੇ, ਫਿਰ ਟੋਪੀ ਮੈਂ ਲੈ। ਓਏ ਮੇਰੇ ਵਾਲ ਖਿੱਲਰ,
ਸਾਡੀ ਮੰਮੀ ਨਾਲ ਹੀ।
ਟੋਪੀਆਂ ਨਾਲੇ ਵਾਲ ਟੁੱਟਦੇ ਆ, ਖਿਲਰਦੇ ਆ।
ਮੈਂ ਤਾਂ ਹੀ ਟੁੱਟਦੇ ਆ ਇੰਨੇ।
ਲੈ ਹੁਣ ਇਹਨਾਂ ਦੇ ਪੀਸ ਕਿਵੇਂ ਨਿਕਲਣਗੇ?
ਪੀਸ ਕੱਟਦੇ ਆਏ ਆਏ ਇੱਕ ਇੱਕ ਕਰਕੇ ਕੱਟਦਾ ਦੇ ਆਪਾਂ ਫਿਰ।
ਖੜ ਜਾ ਹੁਣ, ਇਹ ਚੋਂ ਤਾਂ ਕੱਢ। ਖੜ ਜਾ।
ਹੂੰ, ਇੱਕ ਇੱਕ ਕਰਕੇ ਪੀਸ ਕੱਢ ਲੈ ਹੁਣ।
ਜੀਰੋ ਕੱਟ ਆਏ ਤੂੰ ਬੱਚੇ ਟੱਪਾ ਬਣ ਓਏ ਜੂਸ ਪੀਣਾ ਦੀ ਇਹਦਾ ਤਾਂ ਬਾਜਾ।
ਆ ਕੀ ਹੋਇਆ?
ਕੋਈ ਟੱਕਰ ਕਿੱਥੇ। ਓਏ ਚੱਲਣਾ ਥੋੜੀ ਆ ਮੰਮੀ।
ਹਾਂ।
ਮੈਂ ਕੱਟ ਦੇ ਤਾਂ ਕਰ ਮੈਂ ਵੀਡੀਓ ਦੇਖੀ ਆ।
ਆ ਦੇ ਆ। ਅਸੀਂ ਨੀ ਕੋਈ ਵੀਡੀਓ ਦੇਖੀ, ਸਾਡੇ ਕੋਲ ਟਾਈਮ ਆ ਵੀਡੀਓ ਦੇਖਣ ਦਾ? ਲੈ ਫੜ।
ਨਾਲੇ ਕੌਲੀ ਬਣਾ ਦੇ, ਰੋਟੀ ਸਬਜ਼ੀ ਪਾਉਣ ਨੂੰ, ਨਾਲੇ ਤੇਰਾ ਖਾਧਾ ਜਾਊ।
ਹੱਥ ਲਿਬੜ ਜਾਂਦੇ ਆ ਭਾਈ, ਖਾਣਾ ਔਖਾ। ਆ ਦੇਖ ਮੈਂ ਖੋਂਦਾ ਸੰਤ।
ਮੈਂ ਬੜਾ ਕੱਟਦਾ।
ਆ ਠੰਡਾ ਪਿਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਬਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇੱਥੇ ਅਸੀਂ ਧੁੱਪੇ ਬੈਠੇ ਸੀਗੇ ਅਤੇ ਧੁੱਪ ਦਾ ਜਦੋਂ ਵੀ ਧੁੱਪ ਨਿਕਲਦੀ ਆ ਨਾ, ਆਪਾਂ ਧੁੱਪ ਦਾ ਲਾਹਾ ਪੂਰਾ ਲੈ ਲਈਦਾ। ਕੰਮ ਭਾਵੇਂ ਹੋਵੇ ਭਾਵੇਂ ਨਾ ਹੋਵੇ, ਕੰਮ ਬਾਅਦ 'ਚ ਕਰ ਲਈਦਾ ਜਾਂ ਅੱਗੋਂ ਪਿੱਛੋਂ ਅੱਗੋਂ ਪਿੱਛੋਂ ਕਰ ਲਈਦਾ। ਅਤੇ ਇੱਥੇ ਮੈਂ ਵਾਲ ਵਾਹੁੰਦੀ ਸੀਗੀ ਅਤੇ ਨਾਲ ਦੀ ਨਾਲ ਜੁਝਾਰ ਇੱਥੇ ਨਾ ਟੋਪੀ ਦਾ ਜਿਹੜਾ ਟੈਗ ਜਿਹਾ ਲੱਗਿਆ ਸੀ ਉਹ ਫਾੜੀ ਜਾਂਦਾ ਸੀ ਅਤੇ ਨਾਲ ਦੀ ਨਾਲ ਮੇਰੇ ਵਾਲਾਂ ਦੇ ਵਿੱਚ ਕੰਘਾ ਮਾਰੀ ਜਾਂਦਾ ਸੀਗਾ, ਪੰਗੇ ਲੈਂਦਾ ਸੀ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਮੇਰੇ ਨਾਲ। ਮੈਂ ਇਹਨੂੰ ਰੋਕਿਆ ਹੈ ਨਾ ਵੀ ਤੂੰ ਹਟ ਜਾ, ਮੇਰੇ ਵਾਲ ਕਿਉਂ ਪੱਟਦਾ ਅਤੇ ਟੋਪੀ ਦਾ ਟੈਗ ਕਿਉਂ ਲਾਹੀ ਜਾਂਦਾ। ਅਤੇ ਫੜ ਕੇ ਮੈਂ ਟੋਪੀ ਪਰੇ ਰੱਖੀ। ਫਿਰ ਇੱਕ ਕੰਘਾ ਇਹਦਾ ਸੀਗਾ, ਇੱਕ ਮੇਰਾ ਸੀ। ਇਹ ਆਪਦੇ ਵਾਲਾ ਕੰਘਾ ਮੇਰੇ ਵਾਲਾਂ ਦੇ ਵਿੱਚ ਮਾਰੀ ਜਾਂਦਾ ਸੀਗਾ। ਅਤੇ ਇਹਦੇ ਵਾਲ ਬਹੁਤ ਲੰਬੇ ਨੇ, ਲੰਬੇ ਹੋਣ ਕਰਕੇ ਨਾ ਇਹ ਮਤਲਬ ਵੀ ਰੋਜ਼ ਵਾਹੁਣ ਤੋਂ ਇਹ ਡਰਦਾ ਵੀ ਮੈਂ ਨਹੀਂ ਵਾਹੁਣੇ ਹੈਗੇ, ਪਰ ਜਦੋਂ ਇਹ ਜਿੰਨਾ ਡਰਦਾ ਉਨਾ ਹੀ ਵਾਲ ਇਹਨੂੰ ਡਰਾਉਂਦੇ ਆ ਫਿਰ, ਕਿਉਂਕਿ ਉਨੀ ਹੀ ਗੁਲਝਾਂ ਪੈ ਜਾਂਦੀ ਹੈ। ਜੇ ਮਤਲਬ ਹੁਣ ਸਕੂਲ ਜਾਵੇ ਡੇਲੀ ਵਾਹੇ, ਫੇਰ ਨਹੀਂ ਕੋਈ ਵੀ ਗੁਲਝ ਪੈਂਦੀ ਗੀ, ਫਿਰ ਤਾਂ ਇਹਦੇ ਇੰਨੇ ਸੋਫਟੀ ਸੋਫਟੀ ਜਿਹੇ ਵਾਲ ਨੇ, ਬਾਹਲੇ ਹੀ ਸੋਹਣੇ ਹੈ ਨਾ। ਅਤੇ ਜਿੱਦਾਂ ਹੁਣ ਇਹ ਵਾਹੁੰਦਾ ਨਹੀਂ ਗਾ, ਹੁਣ ਮੇਰੇ ਖਿਆਲ ਨਾਲ ਅੱਜ ਮੈਂ ਇਹਦੇ ਵਾਲ ਵਾਹੇ ਸੀ ਖਨੀ 4 ਦਿਨਾਂ ਬਾਅਦ, ਵਹਾਉਂਦਾ ਹੀ ਨਹੀਂ। ਬਾਕੀ ਕੰਬਲਾਂ ਦੇ ਜਿਹੜੇ ਲੂੰ ਜਿਹੇ ਹੁੰਦੇ ਆ ਉਹ ਵਿੱਚ ਵੜ ਜਾਂਦੇ ਆ ਟੋਪੇ ਟਾਪੀਆਂ ਨਾਲ ਹੈ ਨਾ, ਵਾਲਾਂ ਦੇ ਵਿੱਚ ਗੁਲਝਾਂ ਪੈ ਜਾਂਦੀਆਂ ਨੇ। ਅਤੇ ਫਿਰ ਵਾਹੁਣ ਤੋਂ ਡਰਦਾ, ਕਹਿੰਦਾ ਦੁੱਖ ਲੱਗਦਾ ਆ। ਅਤੇ ਜਦੋਂ ਸਕੂਲ ਜਾਂਦਾ ਫਿਰ ਡੇਲੀ ਵਾਹੁੰਦਾ ਅਤੇ ਕੁਛ ਪਟਕਾ ਬੰਨ੍ਹ ਕੇ ਰੱਖਦੇ ਆ ਹੈ ਨਾ 5-6 ਘੰਟੇ ਬੱਚੇ ਉੱਪਰ, ਫਿਰ ਵਾਲ ਵੀ ਨਹੀਂ ਖਿੱਲਰਦੇ ਹੈਗੇ। ਅਤੇ ਵਾਲ ਇਹਦੇ ਲੰਬੇ ਨੇ ਕਾਫੀ ਜ਼ਿਆਦਾ। ਅਤੇ ਅੱਜ ਮਸਾਂ ਜਾਣੀ ਕਿ ਮੇਰੇ ਹੱਥ ਹੇਠ ਆਇਆ ਸੀ। ਹੱਥ ਹੇਠ ਇਹ ਕਿਵੇਂ ਆ ਗਿਆ ਅੱਜ? ਇਹ ਨਾ ਗਿਆ ਹੋਇਆ ਸੀਗਾ ਬਾਹਰ ਸਾਈਕਲ ਚਲਾਉਣ, ਆਪਦੀ ਸਾਈਕਲ ਹੀ ਚਲਾਉਂਦਾ ਸੀਗਾ। ਅਤੇ ਫਿਰ ਇਹਨੂੰ ਉੱਥੇ ਆਇਆ ਪਸੀਨਾ, ਜਿਹੜਾ ਇਹਦਾ ਆਹ ਟਰੈਕ ਸੂਟ ਪਾਇਆ ਹੋਇਆ ਇਹਦੇ ਵਿੱਚ ਪਤਾ ਨਹੀਂ ਇਹਨੂੰ ਅੱਜ ਇਹਨੇ ਜਾਣੀ ਕਿ ਨਵਾਂ ਲਿਆਂਦਾ ਸੀਗਾ ਇਹਨੇ ਅਤੇ ਅੱਜ ਹੀ ਪਾਇਆ ਸਮਝ ਲਓ, ਸਾਰੀ ਪੂਰੀ ਸਰਦੀ ਇਹਨੇ ਪਾਇਆ ਹੀ ਨਹੀਂ, ਪਤਾ ਨਹੀਂ ਕਿਵੇਂ ਕਰਕੇ ਮੈਂ ਵੀ ਭੁੱਲ ਗਈ, ਇਹ ਵੀ ਭੁੱਲ ਗਿਆ। ਅਤੇ ਅੱਜ ਇਹਨੂੰ ਮੈਂ ਇਕੱਲਾ ਪਜਾਮਾ ਦਿੱਤਾ ਪਾਉਣ ਨੂੰ, ਫਿਰ ਇਹ ਕਹਿੰਦਾ ਮੰਮਾ ਮੈਨੂੰ ਇਹਦੇ ਨਾਲ ਦਾ ਤੁਸੀਂ ਆਹ ਇਹਦੀ ਜਾਕਟ ਜਿਹੀ ਵੀ ਦੇ ਦਿਓ, ਮੈਂ ਪਾ ਲੂੰਗਾ ਪੂਰਾ ਸੈੱਟ ਹੀ। ਅਤੇ ਫਿਰ ਇਹਨੇ ਪਾ ਕੇ ਨਾ ਖੇਤ ਦੇ ਵਿੱਚ ਗਿਆ, ਸਾਈਕਲ ਚਲਾਇਆ, ਫਿਰ ਇਹ ਪਸੀਨਾ ਪਸੀਨਾ ਹੋ ਕੇ ਆਇਆ, ਵਾਲਾਂ 'ਚ ਵੀ ਇਹਦੇ ਪਸੀਨਾ ਆ ਗਿਆ। ਅਤੇ ਫਿਰ ਮੈਂ ਕਿਹਾ ਵੀ ਚੱਲ ਆ ਜਾ ਵਾਲ ਵਾਹੁੰਦੇ ਹਾਂ, ਵੀ ਨਾ ਵਾਲ ਖਿਲਰੇ ਜਿਹੇ ਬੁਰੇ ਲੱਗਦੇ ਆ, ਵਧੀਆ ਨਹੀਂ ਲੱਗਦੇ। ਮੈਂ ਇਹਨੂੰ ਬਸ ਵਡਿਆ ਲਿਆ ਵੀ ਤੂੰ ਭੂਤ ਜਿਹਾ ਲੱਗਦਾ, ਸੋਹਣਾ ਨਹੀਂ ਲੱਗਦਾ, ਸੋਹਣੇ ਬੱਚੇ ਸੋਹਣੇ ਲੱਗਦੇ ਹੁੰਦੇ ਆ, ਵਾਲ ਵਾਹੁੰਦੇ ਹੁੰਦੇ ਆ। ਬਸ ਮੈਂ ਇਹਨੂੰ ਇੱਦਾਂ ਕਰਕੇ ਵਡਿਆ ਕੇ ਨਾ ਇਹਦਾ ਸਿਰ ਵਾਹ ਤਾ, ਨਾਲ ਹੀ ਮੈਂ ਆਪਦੇ ਵਾਲ ਖੋਲ੍ਹ ਲਏ ਸੀਗੇ, ਮੈਂ ਕਿਹਾ ਬਹਾਨੇ ਨਾਲ ਇਹਨੂੰ ਵੀ ਰੀਸ ਜਿਹੀ ਆ ਜੂਗੀ ਹੈ ਨਾ। ਅਤੇ ਚਲੋ ਜੀ ਆਪਾਂ ਇਹਦੇ ਵਾਲ ਵਾਹ ਤੇ ਸੋਹਣਾ ਸੋਹਣਾ ਬਣਾ ਤਾ ਅਤੇ ਉਸ ਤੋਂ ਬਾਅਦ ਇਹਦੀ ਪਟਕੀ ਵੀ ਬੰਨ੍ਹਤੀ ਸੀਗੀ। ਅਤੇ ਜੇਕਰ ਤੁਸੀਂ ਵੀਡੀਓ 'ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਵਧੀਆ ਲੱਗਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ ਜੀ। ਲਾਈਕ ਜ਼ਰੂਰ ਕਰ ਦਿਓ ਕਿਉਂਕਿ ਤੁਹਾਡਾ ਇੱਕ ਲਾਈਕ ਬਹੁਤ ਜ਼ਿਆਦਾ ਮੋਟੀਵੇਸ਼ਨ ਦਿੰਦਾ ਆ, ਬਹੁਤ ਹੌਸਲਾ ਹੋ ਜਾਂਦਾ ਹੈ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਨਾ। ਪਲੀਜ਼ ਲਾਈਕ ਕਰ ਦਿਆ ਕਰੋ, ਵਿਊ ਆ ਜਾਂਦੇ ਆ, ਲਾਈਕ ਨਹੀਂ ਕਰਦੇ ਹੈਗੇ, ਐਂ ਨਾ ਕਰਿਆ ਕਰੋ। ਜਦੋਂ ਤੁਸੀਂ ਡੇਲੀ ਵੀਡੀਓ ਵਾਚ ਕਰਨੀ ਹੈ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰਕੇ ਰੱਖੋ, ਠੀਕ ਹੈ ਜੀ। ਅਤੇ ਲਓ ਜੀ ਇੱਥੇ ਵਾਲ ਵੀ ਵਾਹ ਲਏ, ਵਾਲ ਜਿਹੜੇ ਆਲੇ ਦੁਆਲੇ ਟੁੱਟ ਕੇ ਜੁਝਾਰ ਦੇ ਬਹੁਤ ਜ਼ਿਆਦਾ ਵਾਲ ਲੱਗ ਜਾਂਦੇ ਆ, ਅਤੇ ਉਹ ਸਾਰੇ ਮੈਂ ਇਕੱਲਾ ਇਕੱਲਾ ਇਹਨੂੰ ਵੀ ਕਿਹਾ ਵੀ ਆਪਦੇ ਕੱਪੜਿਆਂ ਤੋਂ ਵਾਲ ਝਾੜ ਦੇ, ਅਤੇ ਮੈਂ ਵੀ ਆਪਦੇ ਸਾਰੇ ਵਾਲ ਝਾੜਤੇ ਸੀਗੇ ਆਪਦੇ ਕੱਪੜਿਆਂ ਤੋਂ।
ਲਓ ਜੀ, ਮਿੱਠੀ ਹੋਣੀ ਆਰਾਮ ਫਰਮਾ ਰਹੇ ਨੇ। ਕਿੰਨਾ ਟਾਈਮ ਹੋ ਗਿਆ?
4:30 ਹੋ ਗਏ, 4:30 ਤੇ ਆਪਾਂ ਚੱਕਾਂਗੇ ਗੋਹਾ।
ਮੰਮੀ ਸਾਈਕਲ ਚਲਾ ਲਾ ਸਾਈਕਲ।
ਸਾਈਕਲ ਹੀ ਚਲਾ ਲਾ। ਮਿੱਠੀ ਕਿਵੇਂ ਬੈਠੀਆਂ ਨੇ, ਉਹ ਲਸਣ ਕਿਵੇਂ ਦੇਖਦੀ ਹੈ।
ਮੰਮੀ ਅੱਜ ਮੈਂ ਨਹੀਂ ਦਿਖਾ ਰਹੀ।
ਲੈ ਤੈਨੂੰ ਵੀ ਦਿਖਾਉਂਦੇ ਆ, ਮਿੱਠੇ ਨੂੰ ਦੇਖ ਲਓ ਆਪਣੇ ਨੂੰ। ਆ ਮਿੱਠਾ ਬਹੁਤ ਖਰਾਬ ਆ ਇਹ ਬੰਦਾ, ਪੂਰਾ ਕਾਲਾ ਕਾਲਾ ਬਣਿਆ ਫਿਰਦਾ ਅੱਜ।
ਪੂਰਾ ਖਾਣਾ ਪਰ ਮੈਂ ਹੁਕਾ ਮੈਂ
ਮਿੱਠੀ ਦੇਖਣ ਵਾਲੀ ਆ, ਲਾਈਨ ਬੰਨੀ ਬੈਠੀਆਂ ਨੇ। ਅਜੇ ਪਹਿਲਾਂ ਸ਼ੀਨੂ ਹੁੰਦਾ ਤੇ ਯਾਰ ਕਹਿੰਦਾ ਹੁੰਦਾ ਸੀਗਾ, ਸ਼ੀਨੂ ਨੂੰ ਐਂ ਲੱਗਦਾ ਮੈਂ ਪਹਿਲੇ ਨੰਬਰ ਤੇ ਬੈਠਾ, ਐ ਨਹੀਂ ਪਤਾ ਵੀ ਬੈਠਾ ਐਂਡ ਵਾਲੇ ਤੇ ਆ।
ਇਹ ਉਹਦਾ ਗਾਲਾ ਉਹ ਤਾਂ ਥੋੜਾ ਜਿਹਾ ਖੋਲਾਂ ਇਹਦਾ ਜੱਗੇ ਦਾ।
ਇੱਥੇ ਬੈਠਾ ਹੁੰਦਾ ਸੀ। ਪਰੀ ਦਾ ਖੋਲਣ ਵਾਲਾ ਗਲੇ ਤੋਂ ਥੋੜਾ ਜਿਹਾ ਰੱਸਾ।
ਦੇਖ
ਪਰੀ ਓ ਪਰੇ ਫੂਫੀ ਮਿੱਠੀਏ ਨੀ ਮਿੱਠੀਏ ਮਿੱਠੀਏ। ਮਿੱਠੀ ਤਾਂ ਪਹਿਲਾਂ ਦੇਖਣ ਵਾਲੀ ਸੀਗੀ, ਜੇ ਯਾਰ ਮੈਨੂੰ ਇੱਥੇ ਖੜਾ ਜੱਫੀਆਂ ਪਾਵੇ, ਮਿੱਠੀ ਦੇ ਹੌਲ ਪੈਣ। ਮਿੱਠੀ ਓਏ ਮਿੱਠੀ ਓਏ ਬੈਠੀ ਨੇ ਮੂਤ ਦਾ ਸੜੀਅਲ ਨੇ।
ਉਹ ਤਾਂ ਬਿੱਲਾ ਕਰ
ਹਾਏ ਹਾਏ, ਉਧਰ ਉਹਦੇ ਥੱਲੇ ਗਿੱਲਾ ਕਰਦੀ ਆ, ਉਧਰ ਇਹ ਕਰਦੀ ਆ, ਬੈਠੀਆਂ ਹੀ ਮੂਤੀ ਜਾਂਦੀਆਂ ਦੋਵੇਂ ਭੈਣਾਂ।
ਇਹਨੂੰ ਮੂੰਹ ਤੇ ਲੱਕ ਕਿੰਨੀ।
ਮੂਤ ਲੱਗ ਗਿਆ।
ਆ ਇਹਨਾਂ ਦੀ ਚਾਹੀਦੇ ਨੇ।
ਮੈਨੂੰ ਬਣਾ ਦੇ, ਮੈਨੂੰ ਬਣਾ ਦੇ।
ਤੈਨੂੰ ਫੜ ਲਾ ਜਾਂ ਅੰਦਰ ਰੱਖ ਕੇ ਗਿਣ ਕਿੰਨੇ ਨੇ, ਕਿੰਨੇ ਨੇ।
ਉਹ ਛੱਡੇ ਨੇ
100। ਉਹ ਪਹਿਲਾਂ ਤੁੱਕ ਜਿਹਾ ਲਾ ਲੈ।
ਪਹਿਲਾਂ ਤਾਂ ਕੁਝ ਨਾ ਤੇਰੀ ਖੜ ਜਾ।
100, 200, ਇਹ ਹੋ ਗਿਆ ਆਪਣਾ 400, 900।
900 ਚੱਲ ਹਜ਼ਾਰ ਦਾ ਬਣ ਗਿਆ ਕੰਮ, 900 ਰੁਪਈਏ।
ਇਹ ਚੱਕ
ਸਿੱਟ ਨਾ ਦੇਈ ਯਾਰ,
900 ਰੁਪਈਆ ਉੱਤੇ ਅੰਦਰ ਰੱਖੇ ਆ ਨਾ ਸਕਦੇ ਆ।
ਉੱਤਰ ਮੈਂ ਛਮਾ ਤੇ ਰੱਖ ਰਹੀ ਹਾਂ।
ਅੰਦਰ ਰੱਖਿਆ ਹੀ ਉਹ ਕਿਤੇ।
ਅੰਦਰ ਮੇਰੇ ਬਟੂਏ ਦੇ ਪਾਉਣੇ ਨੇ, ਕਿਤੇ ਸਮਾਨ ਨੂੰ ਉੱਤੇ ਰੱਖਾਂਗੇ।
ਇਹ ਡੈਡੀ ਦਾ ਦਿਲ ਕੱਢਦਾ ਕਿਉਂਕਿ ਯਾਰ ਆਪਦੀ ਗੋਲਕ ਚ ਪਾ ਲੈਂਦਾ, ਇਹ ਮੋੜ ਕੇ ਨਹੀਂ ਦਿੰਦਾ। ਹੁਣ ਨਹੀਂ ਹੈਗੀ ਇਹਦੇ ਕੋਲ ਗੋਲਕ, ਹੈਗੀ ਹੈ ਨਹੀਂ ਗੀ ਇਹਦੇ ਕੋਲ, ਹੈਗੀ ਹੈ ਹੁਣ ਹੈ ਨਹੀਂ, ਹੁਣ ਉਹ ਚ ਪਾਉਣੇ ਨਹੀਂ ਗੇ।
ਹੈਗੀ ਹੋਏਗੀ ਯਾਰ, ਯਾਰ ਹੈਗੀ ਹੋਏਗੀ ਮੈਂ।
ਆ ਤੇਰੇ ਪਜਾਮੇ ਨੂੰ ਮਿੱਟੀ ਲੱਗੀ ਜਾਂਦੀ ਆ, ਸਾਰਾ ਚਿੱਟਾ ਚਿੱਟਾ ਹੋ ਗਿਆ।
ਇਹ ਦੇਖ,
ਚੱਲ 900 ਰੁਪਏ ਜੇ ਜੇਬ ਵਿੱਚ ਭਾਨ ਖੜ ਕੇ,
ਜੇਬ ਵਿੱਚ ਪੈਸਾ, ਜੇਬ ਵਿੱਚ ਪੈਸਾ ਫੜ ਕੇ।
ਜੇ ਯਾਰ ਦੀ ਜੇਬ ਵਿੱਚ ਪੈਸਾ ਖੜ ਕੇ, ਜੇ ਯਾਰ ਖੜ ਕੇ ਸਾਈਕਲ ਚਲਾਵੇ। ਜਿੱਪ ਲਾ ਲਾ, ਇੱਥੇ ਸਿੱਟ ਨਾ ਦੇਈ ਹੁਣ ਇਹਨੇ ਇੱਥੇ ਰੱਖ ਕੇ ਮੰਜੇ ਤੇ ਭੱਜੇ ਆਉਣਾ। ਖੋ ਨਾ ਦੇ ਯਾਰ, ਇੱਥੋਂ ਘਟਾਰਾ ਜਾ ਕੇ ਲੈ ਜਾਂਦੀਆਂ ਨੇ, 20 ਵਾਰੀ ਲੈ ਕੇ ਗਈਆਂ ਨੇ।
ਉਰੇ ਬਣਾ, ਉਰੇ ਉਰੇ ਲੈ ਆ।
ਮੈਂ ਰੱਖ ਦਿੰਦੀ, ਉਰੇ ਫੜਾ ਦੇ ਮੈਨੂੰ ਭਾਈ, ਸੌਦੇ ਆਉਣਗੇ।
2 ਮਿੰਟ,
ਫੜਾ ਉਰੇ ਮੇਰੀ ਜੇਬ 'ਚ ਪਾ
2 ਮਿੰਟ ਖਾਤੂ
ਲੈ, ਬਸ ਸੌਦੇ ਮੰਗਵਾ, ਇੱਥੇ ਜੇਬ ਹੈਗੀ, ਫੜਾ।
ਲੱਗੀ ਹੁਣ ਲੈ।
ਚਲੋ ਭੁੱਲ ਜਾਓ ਹੁਣ, ਹੁਣ ਭੁੱਲ ਜਾਓ ਨਾ।
ਓਏ 100 ਰੁਪਈਆ ਤਾਂ ਦੇ ਦੇ। ਉਹ 100 ਉਹ ਮੈਂ ਪੈਸੇ ਮੈਂ ਆਏ ਆਏ ਕਰਤੇ।
ਬਾਲਾ ਨਹੀਂ, ਪੈਸੇ ਨਾਲ ਨਹੀਂ ਬਾਲਾ ਖੇਡੀਦਾ ਹੁੰਦਾ। ਇਹ ਤਾਂ ਵਰਤਣ ਜੋਗੀ ਉਹ ਮਾਇਆ ਸੋਹਣੀ ਲੱਗਦੀ ਹੈ।
ਓਏ ਮੈਂ ਆਏ ਪਰ
ਉਹ ਗੁਰੂ ਉਹਨਾਂ ਨੇ ਕੁਝ ਜਾਣਾ ਹੋਊਗਾ ਪਿੰਡ ਨੂੰ, ਚੀਜ਼ ਲਿਆਉਣੀ ਹੋਊਗੀ, ਉਹਨਾਂ ਨੇ ਵੀ ਜੇਬ 'ਚੋਂ ਪਤਾ ਨਹੀਂ ਕਾਹਤੋਂ ਕੱਢ ਤੇ।
ਮੈਂ ਨਹੀਂ ਆਏ ਪਰ ਅਗਲੇ ਦਾ ਟਾਈਮ ਨਹੀਂ ਲੱਗਿਆ।
ਲਓ ਜੀ, ਆਪਾਂ ਇਮਾਨਦਾਰ ਬੰਦੇ ਆ, ਆਪਾਂ ਇੱਥੇ ਰੱਖ ਦਿੰਦੇ
ਮੈਂ ਲੁਕੋ ਦੇ, ਲੁਕੋ ਦੇ ਉੱਤੇ।
ਗੱਚਕ ਥੱਲੇ ਪਏ ਨੇ, ਗੱਚਕ ਗੁੜ ਵਾਲੀ ਗੱਚਕ ਥੱਲੇ।
ਓਏ
ਅੰਦਰ ਰੱਖਿਆ।
ਉਹ ਕੁਛ ਨਹੀਂ ਹੁੰਦਾ।
ਓਏ, ਆਈਡੀਆ ਬਣਨਾ, ਆਈਡੀਆ ਬਣਨਾ, ਆਈਡੀਆ।
ਜੇ ਤੁਸੀਂ ਗੱਚਕ 4 ਦਿਨ ਇੱਥੋਂ ਚੱਕੋ ਤਾਂ 4 ਦਿਨ ਕਿਤੋਂ ਨਹੀਂ ਜਾਂਦੇ।
ਮੰਮੀ,
ਮੇਰੇ ਰੱਖੇ ਨਹੀਂ ਪੈਸੇ ਕਿਤੇ ਜਾਂਦੇ। ਹਾਂ,
ਆਈਡੀਆ ਦੇਖ ਨਾ।
ਹੁਣ ਇਹਨੇ ਕੱਪ ਕੁੱਪ ਭਾਂਡੇ ਨੇ, ਚਾਹ ਪੀ ਕੇ ਭਾਂਡੇ ਵੀ ਨਹੀਂ ਚੱਕੇ ਹੋਣੇ।
ਮੇਰੇ ਤਾਂ ਇੱਕ ਜੁੜੇ
ਚੱਲ ਬਣ ਗਈ ਗੱਲ। ਡੱਬਾ ਬੰਦ, ਡੱਬਾ ਬੰਦ।
ਕਿਸੇ ਨੂੰ ਭੋਲ ਨਹੀਂ।
ਝਾਂਜਰਾਂ ਲਿਆਇਆ ਤੇਰੇ ਵਾਸਤੇ, ਤਾਂ ਵੀ ਤੇਰੇ ਨਾਂ ਪਏ ਆ ਜੱਟੀਏ।
ਪੂਰਾ 900 ਆ, 100 ਦਾ ਲੂਟ ਦੇ ਆਉਣ ਵਾਲਾ 1000 ਵਰਗੀ।
ਅੱਛਾ, 100 ਦਾ ਨੋਟ ਹੋਰ ਵਿੱਚ ਪਾ ਕੇ 1000 ਬਣ ਜੂਗਾ।
ਲੈ ਜਿਹੜੀ ਇਹ ਤਾਂ ਪੈਸਾ ਲਈ ਕਰਤਾ, ਮਾਇਆ ਜੀ ਲਈ ਕਰਤਾ, ਮਾਇਆ ਜੀ।
99 ਦਾ ਚੱਕਰ
99 ਦਾ ਚੱਕਰ ਪਿਆ ਹੋਇਆ,
ਪੈ ਗਿਆ ਕਈ ਲੋਕਾਂ ਤੇ।
ਕਈ ਲੋਕਾਂ ਤੇ ਭਾਰੂ ਪਿਆ ਹੋਇਆ।
ਹੁਣ ਤਾਂ ਮੈਂ ਪਤਾ ਇੰਗਲਿਸ਼ ਆਈਡੀਆ ਬਚਾ ਦਿੱਤਾ। ਇਹ ਦੇਖੋ ਛਟੱਟ।
ਸਟੰਟ ਸਟੁੰਟ ਘੱਟ ਕਰਿਆ।
ਇਹ ਦੇਖੋ ਜੀ, ਨਵਾਂ ਪੱਤਾ ਚਲਾ ਲਿਆ
ਜਾ
ਹੈ। ਚੱਲ ਤਾਂ ਬੈਠੀ ਆ, ਪਰ ਹੌਲੀ ਹੌਲੀ ਚੱਲਦੀ ਆ। ਉਹ ਚੱਲ ਵਾ, ਪੈਡਲ ਲੱਖ, ਪੈਡਲ ਪੈਡਲ ਨਹੀਂ ਲੱਗਿਆ, ਦੇਖੋ ਇਹਨੂੰ।
ਜੇ ਚੱਲੂਗੀ ਫੇਰ
ਬੈਲੈਂਸ ਸਹੀ ਰੱਖ।
ਬੈਲੈਂਸ ਸਹੀ ਰੱਖ।
ਆ ਜਾਂਦੇ ਬਣ ਕੇ ਮੰਮੀ ਕਹਿੰਦੀ ਇਹ ਦੇਖ ਨਾ, ਮੈਨੂੰ ਆਉਂਦੀ ਨਹੀਂ ਆ। ਮੈਂ ਕਿਹਾ ਸੱਕੇ ਹੀ ਆ। ਉਹ ਚੱਲ ਵੀ ਚੱਲ ਵੀ ਚੱਲ ਵੀ। ਮੈਂ ਕਿਹਾ ਹੁਣ ਕਿਤੇ ਮਰਨੀ ਕੁਛ ਵੱਖਦੀ। ਉਹ ਚੱਲ, ਮੈਂ ਇਹਨੂੰ ਕੋਚਨ ਦੇ ਲਿਆ, ਕੋਚਨ ਉਹਦੀ ਬਣ। ਉਹ ਚੱਲ ਮੈਂ ਫਿਰਦੀ ਆ, ਪਰ ਖੱਚਦੀ ਆ। ਚੱਲ ਵਾ, ਚੱਲ ਤਾਂ ਬਹੂ, ਇੰਨੀ ਕੁ ਸੌ ਮੈਨੂੰ ਬਸ ਮਕਲਾੜ ਤੇ ਵਧੀਆ। ਕੀ ਹੋ ਗਿਆ?
ਥੱਕ ਗਈ ਮੈਂ।
ਮੈਂ ਸਿਖਾ ਦੇ, ਮੈਂ ਸਿਖਾਵਾਂ, ਮੈਂ ਸਿਖਾਵਾਂ ਹੁਣ।
ਸਕਾ ਦੇ।